ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਅੱਜ ਮੋਟਰ ਤੇ ਆਏ ਸੀ ਇੱਧਰ ਸੜਕ ਪਾਰ ਵਾਲੀ ਤੇ ਖਾਦ ਪਾਉਣ ਆਏ ਸੀ ਇੱਥੇ, ਤੇ ਖਾਦ ਲਾਉਣ ਲੱਗੇ ਆ, ਮੈਟਰੀ ਪਾਉਣੀ ਇੱਥੇ ਆਪਾਂ। ਇੱਕ 200 ml ਪਾਈ ਦੀ ਆਪਾਂ ਖਾਦ 'ਚ ਇੱਕ ਬੋਰੇ 'ਚ। ਮੈਂ ਖੋਲ ਕੇ ਦਿਖਾਉਣਾ ਕਿਹੜੀ ਆ। ਡੀਜ਼ਲ ਲਾ ਕੇ, ਜਿੱਦਾਂ ਡੀਜ਼ਲ ਲਾ ਕੇ ਪਾਈ ਦੀ ਆ। ਤੇ ਮਸ਼ੀਨ ਦਾ ਵੀ ਆਪਣਾ ਕੰਮ ਚੱਲੀ ਜਾਂਦਾ ਹੈ। ਤੇ ਬਲੇਡ ਅੱਧੇ ਕੁ ਬਦਲੇ ਗਏ ਥ੍ਰੈਸ਼ਰ ਦੇ। ਤੇ ਆਹ ਆਪਣੀ ਮੈਟਰੀ ਫੇਸ 150 ਦਾ ਪੂਰਾ ਪੈਂਦਾ ਜਿੱਦਾਂ, ਤੇ 200 ml ਪਾਈ ਦੀ ਆਪਾਂ ਬੋਰੇ 'ਚ ਇੱਦਾਂ ਲਾ ਕੇ। ਆਹ ਇੱਕ ਬੋਰੇ ਦਾ ਹੀ ਆ ਜਿੱਦਾਂ ਦੋਨੇ। ਤੇ ਕਣਕ ਦੇਖ ਲਓ, ਚਾਰ ਬੋਰੇ ਲਿਆਂਦੇ ਆ, ਚਾਰ ਪਾ ਜਾਣੇ ਇੱਥੇ ਹੁਣ। ਕਣਕ ਉੱਦਾਂ ਪਾਣੀ ਨਾਲ ਬਾਹਲੀ ਨਹੀਂ ਇਹ ਬੈਠੀ। ਇੱਥੇ ਹੈਗੇ 122 ਆ, ਵਿੱਚੇ 3086 ਆ, ਸੋਹਣੀ ਆ ਜਿੱਦਾਂ ਕਣਕ। ਤੇ ਮੌਸਮ ਅੱਜ ਦਿਨ ਵਧੀਆ ਲੱਗ ਗਿਆ, ਕੱਲ੍ਹ ਮੀਂਹ ਸੀਗਾ ਪੈਂਦਾ। ਮੋਟਰ ਤਾਂ ਹੁਣ ਹੋ ਗਿਆ 10 ਕੁ ਦਿਨ ਖੜੀ ਆ। ਬਾਕੀ ਦੇਖਿਓ ਫਿਰ ਬਲੌਗ ਅੱਗੇ। ਮਸ਼ੀਨ ਦੀ ਵੀ ਆਪਾਂ ਥੱਲੇ ਅੱਜ ਬਾਸਕਟ ਲਾ ਦੇਣੀ ਆ। ਥ੍ਰੈਸ਼ਰ ਮੈਂ ਤੇ ਵੀ ਅੱਜ ਬਦਲਿਆ ਜਾਊਗਾ। ਖਾਦ ਪਾ ਕੇ ਬਸ ਲੱਗੇ ਆ, ਬਲੇਟਾਂ ਨਹੀਂ ਲੱਗਣਾ। ਦੇਖਿਓ ਫਿਰ ਬਲੌਗ ਅੱਗੇ। ਹਾਂਜੀ ਮਿੱਤਰੋ, ਤੇ ਲੱਗੇ ਜਾਂਦੇ ਸੀ ਮਸ਼ੀਨ ਨੂੰ, ਤੇ ਆਹ ਥੱਲਲੀ ਲਾਈ ਸੀ ਇਹਦੀ ਬਾਸਕਟ, ਇਹਦੇ ਵੀ ਬਲੇਡ ਬਦਲੀ ਜਾਂਦੇ ਆ। ਥ੍ਰੈਸ਼ਰ ਦਾ ਤਾਂ ਆਪਣੇ ਨਿਬੜ ਗਿਆ ਸੀ ਸਾਰਾ, ਜਿੱਦਾਂ ਪੂਰੇ ਹੋ ਗਿਆ ਸੀ ਕੰਮ। ਤੇ ਥ੍ਰੈਸ਼ਰ ਤਾਂ ਲਾ ਤਾ ਢੱਕਣ, ਤੇ ਹੁਣ ਆਹ ਖੋਲੀ ਸੀ ਤੇ ਪੱਖੇ ਖੋਲੇ ਆ ਪਿੱਛੋਂ ਢੱਕਣ। ਪੱਖੇ ਵੀ ਇਹਦਾ 2 ਮਿੰਟ ਮੈਂ ਉੱਧਰ ਦੀ ਦਿਖਾਉਣਾ। ਪੱਖੇ ਵੀ ਨਵੇਂ ਪਾਉਣੇ ਆ ਅੱਠੇ, ਤੇ ਮੈਂ ਲੱਗੇ ਜਾਂਦੇ ਆ ਇੱਦਾਂ ਹੀ। ਪੱਖੇ ਜਿਹੜੇ ਆ ਉੜੇ ਸੀ, ਆ ਘਸੇ ਪਏ ਆ ਮੂਹਰੇ, ਤੇ ਇਹ ਨਵੇਂ ਪਾਉਣੇ ਆਪਾਂ। ਇੱਧਰਲੇ ਵੀ ਇੱਦਾਂ ਹੀ ਆ, ਵਿੱਚੋਂ ਇੱਕ ਦੋ ਸਹੀ ਸੀ, ਹੁਣ ਅੱਠੇ ਬਦਲ ਦੇਣੇ ਆ। ਬਾਕੀ ਦੇਖਿਓ ਫਿਰ ਬਲੌਗ ਅੱਗੇ। ਤੇ ਆਹ ਆਪਾਂ ਨੂੰ ਝਰਨਾ ਨਾਲ ਮਿਲਿਆ ਸੀਗਾ ਵਾਲਾ, ਦੋ ਝਰਨੇ ਦਿੱਤੇ ਸੀ ਨੀ, ਇਹ ਨਵਾਂ ਆਇਆ ਜਮਾਂ ਹਜੇ। ਦੇਖੋ ਸਰੀਏ ਦੀਆਂ ਨੁੱਕਰਾਂ ਜਮਾਂ ਪਈਆਂ ਨਵੀਆਂ, 45 ਵਾਲਾ ਇਹ। ਤੇ ਲੱਗੇ ਜਾਂਦੇ ਆ ਹੌਲੀ ਹੌਲੀ। ਤੇ ਸਟਿੱਪਾਂ ਵੀ ਆਪਾਂ ਝੰਡਣੀਆਂ ਦੋਨੇ ਹੀ। ਜਿੱਦਣ ਨੂੰ ਸਟਿੱਪਾਂ ਦੇਖਾਂਗੇ, ਸਟਿੱਪਾਂ ਦਾ ਸਹੀ। ਪਹਿਲਾਂ ਪਿੱਛੋਂ ਨਿਬੜ ਜਾਵੇ, ਬਾਸਕਟ ਦਾ ਨਿਬੜ ਜਾਵੇ। ਬਾਸਕਟ ਦੇ ਬਲੇਡ ਮੈਂ ਸਾਈਡਾਂ ਕੱਸਦਾ ਹੀ ਪਾ ਲਏ, ਜਿੱਦਾਂ ਸਾਈਡਾਂ ਘੁਮਾਤੀਆਂ, ਬਾਕੀ ਵਿੱਚ ਅੱਧੇ ਕੁ ਨਵੇਂ ਕਰਤੇ ਆ ਕਰਕੇ। ਬਾਕੀ ਫਿਰ ਦੇਖਿਓ ਬਲੌਗ ਅੱਗੇ। ਹਾਂਜੀ ਮਿੱਤਰੋ, ਦਿਨ ਹੈਗਾ ਅੱਜ ਉਦੋਂ ਅਗਲਾ। ਤੇ ਆ ਗਰਾਰੀ ਖੋਲੀ ਸੀ ਆਪਾਂ ਇੱਥੋਂ ਚੈਨ ਵਾਲੀ ਪੁਲੀ ਜਿਹੜੀ ਆ, ਇਹਦੇ ਆ ਝਰੀ ਗੁੱਲਾ ਆਇਆ, ਢਿੱਲ ਪਈ ਆ। ਆਹ ਗੁੱਲੇ ਦੇ ਜਿੱਦਾਂ ਉੱਡ ਗਏ ਸਾਈਜ਼, ਤੇ ਇਹਦੇ ਪਿੱਛੋਂ ਵੀ ਵਿਚਲੀ ਵੀ ਉੱਡ ਗਈ ਜਿੱਦਾਂ।
ਤੇ ਹੁਣ ਦੇਖਦੇ ਆ, ਇਹ ਸਾਰੀ ਸ਼ਾਫਟ ਹੀ ਜਿੱਦਾਂ ਪੈਂਦੀ ਆ ਵਿੱਚੋਂ, ਇੱਥੋਂ ਵੱਢ ਕੇ ਇਹਦਾ ਵੈਲਡ ਕੀਤਾ ਇਹ ਨਾਲ ਆਹ ਵਾਲਾ ਗੁੱਲਾ, ਤੇ ਵੱਢ ਕੇ ਲੱਗਣਾ ਇਹਦਾ ਵੈਲਡ ਹੋਣਾ। ਜੇ ਆਹ ਮਿਲ ਜਾਵੇ ਪੁਲੀ ਜਿੱਦਾਂ, ਤਾਂ ਫਿਰ ਇਕੱਲੀ ਪੁਲੀ ਪਾ ਦੇਵਾਂਗੇ ਆਹ ਵਾਲੀ, ਫਿਰ ਅੱਧ ਘੱਟ ਜਾਣੀ ਆ ਤੇ ਮਾੜੀ ਮੋਟੀ ਰਹਿ ਵੀ ਜਾਊ, ਕੋਈ ਨਾ। ਇਹ ਤਾਂ ਹੁਣ ਬਹੁਤ ਢਿੱਲਿਆ ਤੇ ਕੱਲ੍ਹ ਪੱਟੀ ਸੀ। ਦੇਖਦੇ ਹੁਣ ਕੀ ਕਰਨਾ ਆ। ਤੇ ਗਰਾਰੀ ਦੇ ਦੰਦੇ ਬਹੁਤ ਆ ਜੀ। ਚਲੋ ਦੇਖਿਓ ਫਿਰ ਬਲੌਗ ਅੱਗੇ। ਤੇ ਆਹ ਰੀਲ ਦੇ ਬੁੱਚ ਪਾਉਣੇ ਆ, ਲੈ ਕੇ ਆਂਦੇ ਆ, ਕੱਲ੍ਹ ਦੇ ਨਟ ਢਿੱਲੇ ਕੀਤੇ ਆ, ਇਹ ਵੀ ਪਾਉਣੇ ਆ। ਇਹ ਨਟ ਦਿੱਤੇ ਆ, ਅੱਗੇ ਪਿੰਨਾਂ ਹੁੰਦੀਆਂ ਉੱਦਾਂ, ਨਟ ਖੋਲ੍ਹੋ ਤੇ ਵਿੱਚ ਪਾ ਕੇ ਕੱਸ ਦਿਓ। ਸੌਖਾ ਕੀਤਾ ਹੋਇਆ ਕੰਮ ਮਸ਼ੀਨ ਦੇ, ਵਧੀਆ ਇਹਦਾ। ਆਹ ਬਸ ਤਾਂ ਨਵੇਂ ਪਾਏ ਆ। ਤੇ ਇੱਕ ਆਪਾਂ ਥ੍ਰੈਸ਼ਰ ਦੀ ਪੁਲੀ ਪੱਟਣੀ ਆ, ਸਾਈਜ਼ ਦੇਖਣਾ ਕਿੱਦਾਂ, ਬੈਲਟਾਂ ਲਾਹ ਕੇ ਪੁਲੀ ਪੱਟਾਂਗੇ, ਸਾਈਜ਼ ਸੂਈਜ਼ ਤਾਂ ਨਹੀਂ ਡਾਊਨ। ਬਾਕੀ ਆ ਪੱਖੇ ਪੁੱਖਿਆਂ ਦਾ ਚੱਲ ਜਾਂਦਾ, ਆਹੀ ਮੇਨ ਹੁੰਦਾ ਜ਼ਿਆਦਾ, ਇਹ ਪੱਟਦੇ ਆ ਅੱਜ। ਤੇ ਸਟੈਪ ਆਪਾਂ ਇੱਕ ਹੀ ਝੰਨੇ, ਇੱਕ ਆਹੀ ਰੱਖ ਲੈਣੀ ਆ, ਫਿੰਗਰਾਂ ਵੀ ਆਹੀ ਰੱਖ ਲੈਣੀਆਂ। ਦੇਖਿਓ ਫਿਰ ਬਲੌਗ ਅੱਗੇ। ਹਾਂਜੀ ਮਿੱਤਰੋ, ਤੇ ਗੇਅਰ 'ਚ ਆਪਾਂ ਤੇਲ ਚੈੱਕ ਕੀਤਾ, ਇਹ ਤੇਲ ਹੈ ਹੀ ਨਹੀਂ ਗੇਅਰ 'ਚ। ਤੇ ਇਹਦੀ ਹੁਣ ਸੀਲ ਲੀਕ ਆ ਮੈਨੂੰ ਲੱਗਦਾ ਮੋਹਰਲੀ। ਇਹ ਦੇਖਦੇ ਆ ਤੇਲ ਤੂਲ ਪਾ ਕੇ, ਗੇੜਾ ਪਾ ਕੇ ਫਿਰ ਪਤਾ ਲੱਗਣਾ, ਨਹੀਂ ਤਾਂ ਫਿਰ ਗੇਅਰ ਦੀ ਸੀਲ ਪਾਉਣੀ ਪੈਣੀ ਆ। ਤੇ ਦੇਖਦੇ ਆ ਬਾਕੀ ਹੁਣ। ਤੇ ਜੇ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਤੇ ਆਹ ਵੀ ਗਰਾਰੀ ਦੂਜੀ ਜਿਹੜੀ ਆ ਵੀ ਭੇਜੀ ਆ, ਜੇ ਮਿਲ ਜਵੇ ਤਾਂ ਦੇਖੋ ਬਾਕੀ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ 'ਚ।